ਹੈਲੋ।
ਹੈਲੋ, ਹਾਂਜੀ।
ਮਨੀਸ਼ ਜੀ ਗੱਲ ਕਰ ਰਹੇ ਹੋ?
ਹਾਂਜੀ, ਹਾਂਜੀ।
ਮਨੀਸ਼ ਜੀ, ਅਨੂਪ ਬੈਂਸ ਗੱਲ ਕਰ ਰਿਹਾ, ਪੱਤਰਕਾਰ Ludhiana Prime News ਤੋਂ।
ਹਾਂਜੀ, ਬੋਲੋ ਜੀ।
ਸਰ, ਜਗੀਰਪੁਰ ਵਾਲਾ ਏਰੀਆ ਤੁਹਾਡੇ ਅੰਡਰ ਆ ਰਿਹਾ?
ਨਹੀਂ ਸਰ, ਮੇਰੇ ਅੰਡਰ ਨਹੀਂ ਹੈ ਜੀ।
ਮੇਰੀ ਰੋਹਿਤ ਬੰਸਲ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਉਹਨਾਂ ਦੀ ਟਰਾਂਸਫਰ ਹੋ ਗਈ, ਉਹਨਾਂ ਦੀ ਜਗ੍ਹਾ ਤੁਸੀਂ ਦੇਖ ਰਹੇ ਹੋ।
ਮੈਂ ਡਿਊਟੀ ਚੇਂਜ ਕਰਾਉਣੀ ਹੈ ਜੀ, ਮੈਂ ਕੰਮ ਨਹੀਂ ਕਰ ਰਿਹਾ। ਤੇ ਮੈਂ ਡਿਊਟੀ ਚੇਂਜ ਕਰਾਉਣੀ ਹੈ ਜੀ, ਮੈਂ ਕੰਮ ਨਹੀਂ ਕਰ ਰਿਹਾ।
ਅੱਛਾ, ਮਤਲਬ ਫਿਲਹਾਲ ਡਿਊਟੀ ਤੁਹਾਡੀ ਉੱਧਰ ਹੀ ਹੈ, ਪਰ ਤੁਸੀਂ ਚੇਂਜ ਕਰਾਉਣੀ ਹੈ?
ਹਾਂਜੀ, ਹਾਂਜੀ।
ਅੱਛਾ, ਤੇ ਕਿਉਂ ਤੁਸੀਂ ਹੁਣ ਕੰਮ ਨਹੀਂ ਕਰ ਰਹੇ ਹੋ ਉਸ ਏਰੀਆ 'ਚ ਨਾ?
ਨਹੀਂ ਸਰ, ਨਹੀਂ, ਨਹੀਂ। ਨਹੀਂ ਸਰ, ਨਹੀਂ, ਨਹੀਂ। ਨਹੀਂ ਸਰ, ਨਹੀਂ, ਨਹੀਂ।
ਓਕੇ। ਤੇ ਜਿਹੜੀਆਂ ਅੰਦਰ ਇਲੀਗਲ ਕਲੋਨੀਆਂ ਕੱਟ ਰਹੀਆਂ ਨੇ, ਉਹਨਾਂ ਬਾਰੇ ਕੁਝ ਹੈ?
ਮੈਨੂੰ ਹਾਲੇ ਕੋਈ ਨੌਲੇਜ ਨਹੀਂ ਹੈ ਸਰ।
ਓਕੇ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵੇ ਕਰਦੀ ਹੈ ਕਿ ਇਲੀਗਲ ਕਲੋਨੀਆਂ ਤੇ ਜਿਹੜੀ ਹੈ ਉਹ ਗਾਜ਼ ਕੱਸ ਦਿੱਤੀ ਗਈ ਹੈ ਔਰ ਕੋਈ ਵੀ ਕੋਲੋਨਾਈਜ਼ਰ ਹੈ ਜਿਹੜਾ ਉਹ ਇਲੀਗਲ ਕਲੋਨੀਆਂ ਨਹੀਂ ਕੱਟੇਗਾ, ਵਿਦਆਊਟ ਗਲਾਡਾ ਅਪਰੂਵਲ ਜਿਹੜੀਆਂ ਕਲੋਨੀਆਂ ਨੇ ਉਹਨਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ। ਲੇਕਿਨ ਇਸ ਪੂਰੇ ਸਿਲਸਿਲੇ ਵਿੱਚ ਗਲਾਡਾ ਜਿਹੜੀ ਹੈ ਆਪਣਾ ਰੋਲ ਅਦਾ ਕਰਦੇ ਹੋਏ ਨਹੀਂ ਦਿਸ ਰਹੀ। ਗੱਲ ਖਾਸ ਤੌਰ ਤੇ ਹਲਕਾ ਸਾਹਨੇਵਾਲ ਦੀ ਕਰ ਲਈਏ ਤਾਂ ਇਸ ਵਕਤ ਹਲਕਾ ਸਾਹਨੇਵਾਲ ਦੇ ਵਿੱਚ ਭਾਮੀਆਂ ਕਲਾਂ ਦੇ ਵਿੱਚ ਮੌਜੂਦ ਹੈ। ਮੇਰੇ ਖੱਬੇ ਹੱਥ ਭਾਮੀਆਂ ਕਲਾਂ ਦਾ ਗੁਰਦੁਆਰਾ ਸਾਹਿਬ ਹੈ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਕ ਇਲੀਗਲ ਕਾਲੋਨੀ ਜਿਹੜੀ ਕੱਟੀ ਗਈ ਹੈ ਔਰ ਕਲੋਨੀ ਕਿਹਦੇ ਵੱਲੋਂ ਕੱਟੀ ਗਈ ਹੈ ਇਹ ਤਾਂ ਹਜੇ ਸਾਡੇ ਧਿਆਨ ਵਿੱਚ ਨਹੀਂ ਹੈ, ਲੇਕਿਨ ਇਹਦੇ ਥੋੜ੍ਹਾ ਜਿਹਾ ਅੱਗੇ ਹੀ ਇੱਕ ਡੀਲਰ ਨੇ, ਪ੍ਰਾਪਰਟੀ ਡੀਲਰ ਨੇ, ਚਾਹਲ ਐਂਡ ਚੀਮਾ ਐਸੋਸੀਏਟਸ, ਜਿਹੜੇ ਇਸ ਕਲੋਨੀ ਦੇ ਪਲਾਟ ਵੇਚਦੇ ਨੇ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਲਾਟ ਤਾਂ ਜ਼ਰੂਰ ਵੇਚਦੇ ਹਾਂ, ਲੇਕਿਨ ਅਸਲ ਕਲੋਨੀ ਦੇ ਮਾਲਕ ਕੌਣ ਨੇ ਇਹ ਸਾਡੇ ਧਿਆਨ ਵਿੱਚ ਨਹੀਂ ਹੈ। ਔਰ ਇਸ ਬਾਬਤ ਜਦੋਂ ਮਨੀਸ਼ ਸ਼ਰਮਾ ਜੀ ਨਾਲ ਗੱਲ ਕੀਤੀ ਗਈ, ਜੋ ਕਿ ਬਤੌਰ ਜੇਈ ਤੈਨਾਤ ਨੇ ਗਲਾਡਾ ਦੇ ਵਿੱਚ, ਤਾਂ ਉਹਨਾਂ ਨੇ ਆਪਣਾ ਨਵਾਂ ਹੀ ਦੁੱਖੜਾ ਰੋ ਦਿੱਤਾ ਕਿ ਮੈਨੂੰ ਤਾਂ ਗਲਾਡਾ ਨੇ ਜ਼ਬਰਦਸਤੀ ਇਸ ਏਰੀਆ ਦੇ ਵਿੱਚ ਅਪੁਆਇੰਟ ਕੀਤਾ ਹੋਇਆ, ਮੈਂ ਕੰਮ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀ ਟਰਾਂਸਫਰ ਕਰਾਉਣੀ ਹੈ। ਤੇ ਮਨੀਸ਼ ਸ਼ਰਮਾ ਜੀ ਨੂੰ ਵੀ ਇੱਕ ਸੁਜੈਸ਼ਨ ਦੇਣਾ ਚਾਹਾਂਗੇ ਕਿ ਸ਼ਰਮਾ ਸਾਹਿਬ, ਅਗਰ ਇੰਨੇ ਦੁਖੀ ਹੋ ਤਾਂ ਪਲੀਜ਼ ਆਪਣੀ ਜੌਬ ਤੋਂ ਰਿਜ਼ਾਈਨ ਕਰ ਦਿਓ, ਤਾਂ ਕਿ ਤੁਸੀਂ ਕਿਸੇ ਹੋਰ ਏਰੀਏ 'ਚ ਵੀ ਜਾ ਕੇ ਤੁਹਾਨੂੰ ਕੰਮ ਨਾ ਕਰਨਾ ਪਵੇ। ਬਹੁਤ ਸਾਰੇ ਕਾਬਲ ਔਰ ਪੜ੍ਹੇ ਲਿਖੇ ਨੌਜਵਾਨ ਨੇ ਜਿਹੜੇ ਕੰਮ ਕਰਨ ਲਈ ਤਿਆਰ ਨੇ, ਉਹ ਸ਼ਾਇਦ ਤੁਹਾਡੇ ਨਾਲੋਂ ਘੱਟ ਸੈਲਰੀ ਤੇ ਉਹ ਕੰਮ ਕਰ ਲੈਣਗੇ, ਲੇਕਿਨ ਕਿਤੇ ਨਾ ਕਿਤੇ ਆਪਣੀ ਜੌਬ ਨੂੰ ਪੂਰੀ ਤਰੀਕੇ ਨਾਲ ਇਮਾਨਦਾਰੀ ਨਾਲ ਤੁਸੀਂ ਪੂਰਾ ਨਹੀਂ ਕਰ ਪਾ ਰਹੇ। ਰਿਕਾਰਡਿੰਗ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਸੁਣਾ ਦਾਂਗਾ ਕਿ ਕਿਸ ਤਰ੍ਹਾਂ ਮਨੀਸ਼ ਸ਼ਰਮਾ ਜੀ ਦਾ ਕਹਿਣਾ ਹੈ ਕਿ ਮੈਂ ਇਸ ਏਰੀਏ ਦੇ ਵਿੱਚ ਕੰਮ ਨਹੀਂ ਕਰਨਾ। ਸੋ ਸਵਾਲ ਇਹ ਉੱਠਦਾ ਹੈ ਕਿ ਗਲਾਡਾ ਦੇ ਅਧਿਕਾਰੀ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ, ਕਿਉਂਕਿ ਕਲੋਨੀਆਂ ਕੱਟਣ ਦਾ ਸਿਲਸਿਲਾ ਤੇ ਨਿਰੰਤਰ ਜਾਰੀ ਹੈ। ਇੱਕ ਗਲੀ ਆਹ ਹੈ, ਤੁਸੀਂ ਦੇਖ ਸਕਦੇ ਹੋ, ਔਰ ਦੂਸਰੀ ਗਲੀ ਉਹ ਗਲਾਡਾ ਦੀਆਂ ਗਾਈਡਲਾਈਨਸ ਦੀਆਂ ਧੱਜੀਆਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਉਡਾਈ ਜਾ ਰਹੀਆਂ ਨੇ। ਨਾ ਤਾਂ ਪ੍ਰੋਪਰ ਗਲੀਆਂ ਦੀ ਚੌੜਾਈ ਹੈ, ਨਾ ਹੀ ਬਾਕੀ ਨਿਯਮ ਹੈ ਜਿਹੜੇ ਗਲਾਡਾ ਦੇ, ਉਹਨਾਂ ਨੂੰ ਵੀ ਜਿਹੜਾ ਹੈ ਛਿੱਕੇ ਲਗਾਇਆ ਗਿਆ। ਔਰ ਗਲਾਡਾ ਦੇ ਅਧਿਕਾਰੀ ਹੋਰਨਾਂ ਏਰੀਆ ਦੀ ਵੀ ਗੱਲ ਕਰੀਏ ਤਾਂ ਜਿੰਨੇ ਜੇਈ ਨੇ ਉਹ ਜਾਂ ਤਾਂ ਫੋਨ ਹੀ ਨਹੀਂ ਚੱਕਦੇ, ਅਗਰ ਫੋਨ ਚੱਕਦੇ ਆ ਤਾਂ ਇੱਕੋ ਗੱਲ ਉਹਨਾਂ ਵੱਲੋਂ ਕਹੀ ਜਾਂਦੀ ਹੈ ਕਿ ਅਸੀਂ ਇਹਨਾਂ ਕਲੋਨੀਆਂ ਤੇ ਐਕਸ਼ਨ ਨਹੀਂ ਲੈ ਸਕਦੇ ਕਿਉਂਕਿ ਕਲੋਨੀ ਜਿਹੜੀ ਹੈ ਪੁਰਾਣੀ ਕੱਟੀ ਹੋਈ ਹੈ। ਸੋ ਬਤੌਰ ਉਦਾਹਰਨ ਤੁਹਾਨੂੰ ਸਮਝਾ ਦਈਏ ਤਾਂ ਗਲਾਡਾ ਦੇ ਅਧਿਕਾਰੀਆਂ ਦਾ ਇਹ ਕਹਿਣਾ ਕਿ ਅਗਰ ਕੋਈ ਕ੍ਰਿਮੀਨਲ ਹੈ, ਉਹ ਕਤਲ ਕਰ ਦਿੰਦਾ ਔਰ 10 ਸਾਲ ਉਹ ਬਿਨਾਂ ਫੜੇ ਜਿਹੜਾ ਆ ਉਹ ਲੁਕਿਆ ਛੁਪਿਆ ਰਹਿੰਦਾ ਤੇ 10 ਸਾਲ ਬਾਅਦ ਉਹਦੀ ਜਿਹੜੀ ਸਜ਼ਾ ਕਰਨੀ ਨਹੀਂ ਬਣਦੀ, ਕਿਉਂਕਿ ਕਤਲ ਤਾਂ ਉਹਨੇ 10 ਸਾਲ ਪਹਿਲਾਂ ਕੀਤਾ ਸੀਗਾ। ਉਹੀ ਐਕਸਕਿਊਜ਼ ਜਿਹੜੇ ਉਹ ਗਲਾਡਾ ਦੇ ਅਧਿਕਾਰੀ ਦਿੰਦੇ ਆ ਕਿ ਕਲੋਨੀ ਤਾਂ ਪੁਰਾਣੀ ਕੱਟੀ ਹੋਈ ਹੈ ਤੇ ਆਪਾਂ ਕਿਉਂ ਐਕਸ਼ਨ ਲਈਏ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਚਾਹੇ ਨਵੀਂ ਹੈ, ਚਾਹੇ ਪੁਰਾਣੀ ਹੈ, ਇਲੀਗਲ ਚੀਜ਼ ਤਾਂ ਅੱਜ ਵੀ ਇਲੀਗਲ ਹੈ, ਕੱਲ੍ਹ ਵੀ ਇਲੀਗਲ ਔਰ ਪਰਸੋਂ ਵੀ ਇਲੀਗਲ ਹੀ ਰਹੇਗੀ। ਫਿਰ ਗਲਾਡਾ ਦੇ ਅਧਿਕਾਰੀ ਕਦੋਂ ਆਪਣੀ ਸੁੱਤੀ ਹੋਈ ਨੀਂਦ ਤੋਂ ਜਾਗਣਗੇ ਔਰ ਇਹਨਾਂ ਕਲੋਨੀਆਂ ਤੇ ਜਿਹੜਾ ਐਕਸ਼ਨ ਲੈਣਗੇ? ਕਿਉਂਕਿ ਬਹੁਤ ਸਾਰੇ ਕੇਸ ਸਾਹਮਣੇ ਆਉਂਦੇ ਨੇ ਜਦੋਂ ਇਹਨਾਂ ਡੀਲਰਾਂ ਵੱਲੋਂ ਜਾਂ ਇਹਨਾਂ ਕੋਲੋਨਾਈਜ਼ਰਸ ਵੱਲੋਂ ਪਹਿਲਾਂ ਤੇ ਕਿਸ਼ਤਾਂ ਤੇ ਪਲਾਟ ਦੇਣ ਦੇ ਇਵਜ਼ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਫਿਰ ਹੋਰ ਜਿਹੜੇ ਮੱਧ ਵਰਗੀ ਪਰਿਵਾਰ ਨੇ ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਕਿਸ਼ਤਾਂ ਦੇ ਲਾਲਚ ਦੇ ਵਿੱਚ ਪਲਾਟ ਦਿੱਤੇ ਜਾਂਦੇ ਆ ਔਰ ਜਦੋਂ ਕਿਸ਼ਤਾਂ ਉਹਨਾਂ ਦੀਆਂ ਪੂਰੀਆਂ ਹੋ ਜਾਂਦੀਆਂ, ਆਪਣੀ ਹਾਰਡ ਅਰਨਡ ਮਨੀ ਦੇ ਵਿੱਚੋਂ ਜਦੋਂ ਕਿਸ਼ਤਾਂ ਦੇ ਦਿੰਦੇ ਆ ਤੇ ਉਹਨਾਂ ਕੋਲੋਂ ਬਿਆਨਾ ਮੰਗਾਇਆ ਜਾਂਦਾ ਕਿ ਤੁਸੀਂ ਆਪਣਾ ਬਿਆਨਾ ਜਮ੍ਹਾਂ ਕਰਾਓ ਔਰ ਤੁਹਾਡੀ ਅਸੀਂ ਰਜਿਸਟਰੀ ਕਰਵਾ ਦਾਂਗੇ। ਲੇਕਿਨ ਓਰੀਜਨਲ ਬਿਆਨਾ ਲੈਣ ਤੋਂ ਬਾਅਦ ਡੀਲਰ ਚੌੜੇ ਹੋ ਕੇ ਦਿਖਾ ਦਿੰਦੇ ਕਿ ਜੇ ਤੁਸੀਂ ਰਜਿਸਟਰੀ ਕਰਾਉਣੀ ਹੈ ਤਾਂ ਬਿਆਨਾ ਲੈ ਕੇ ਆਓ, ਲੇਕਿਨ ਬਿਆਨਾ ਤੇ ਉਹ ਪਹਿਲਾਂ ਹੀ ਲੈ ਚੁੱਕੇ ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਫਰਾਡ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਚੱਲ ਰਹੇ ਨੇ ਔਰ ਜਿਹੜੀਆਂ ਅਥਾਰਟੀਜ਼ ਨੇ ਉਹ ਆਪਣਾ ਰੋਲ ਪੂਰੀ ਤਰ੍ਹਾਂ ਅਦਾ ਕਰਨ ਦੇ ਵਿੱਚ ਨਾਕਾਮਯਾਬ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਬਹੁਤ ਸਾਰੇ ਦਾਅਵੇ ਸਰਕਾਰ ਕਰਦੀ ਹੈ। ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਵੱਲੋਂ ਵੀ ਬੜੀ ਸਖਤਾਈ ਨਾਲ ਇਹ ਕਿਹਾ ਗਿਆ ਸੀਗਾ ਕਿ ਕਲੋਨੀਆਂ ਜਿਹੜੀਆਂ ਨਹੀਂ ਕੱਟੀਆਂ ਜਾਣਗੀਆਂ। ਲੇਕਿਨ ਮੁੰਡੀਆਂ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆ ਦਈਏ ਕਿ ਸਰ, ਤੁਹਾਡਾ ਹਲਕਾ ਆ, ਕਿਤੇ ਨਾ ਕਿਤੇ ਤੁਹਾਡੇ ਨਾਮ ਨੂੰ ਜਿਹੜਾ ਆ ਇਹ ਇੱਕ ਕਲੰਕ ਲਗਾ ਰਹੇ ਨੇ, ਗਲਾਡਾ ਦੇ ਅਧਿਕਾਰੀ ਵੀ ਲਗਾ ਰਹੇ ਨੇ ਔਰ ਕੋਲੋਨਾਈਜ਼ਰਸ ਤਾਂ ਇਸ ਦੇ ਵਿੱਚ ਕੋਈ ਕਸਰ ਜਿਹੜੀ ਉਹ ਪਿੱਛੇ ਛੱਡ ਹੀ ਨਹੀਂ ਰਹੇ। ਔਰ ਮੁੰਡੀਆਂ ਸਾਹਿਬ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਜੇਈ ਨੇ ਔਰ ਜਿਹੜੇ ਅਫਸਰਾਨ ਨੇ ਜਿਹੜੇ ਕਹਿੰਦੇ ਨੇ ਕਿ ਮੈਂ ਕੋਈ ਐਕਸ਼ਨ ਨਹੀਂ ਲੈ ਸਕਦਾ ਕਿਉਂਕਿ ਮੇਰੀ ਮਜਬੂਰੀ ਹੈ, ਮੈਨੂੰ ਜ਼ਬਰਦਸਤੀ ਇਸ ਏਰੀਏ 'ਚ ਲਗਾਇਆ ਗਿਆ, ਕਿਰਪਾ ਕਰਕੇ ਉਹਨਾਂ ਨਾਲ ਧੱਕਾ ਨਾ ਕੀਤਾ ਜਾਵੇ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤਾਂ ਕਿ ਉਹ ਆਪਣੀ ਇੱਕ ਜ਼ਿੰਦਗੀ ਹੈ ਜਿਹੜੀ ਚੈਨ ਨਾਲ ਔਰ ਅਮਨ ਅਮਾਨ ਨਾਲ ਗੁਜ਼ਰ ਬਸਰ ਕਰ ਸਕਣ। ਦੇਖਣਾ ਇਹ ਰਹੇਗਾ ਕਿ ਇਸ ਖਬਰ ਦੇ ਚੱਲਣ ਤੋਂ ਬਾਅਦ ਕੀ ਗਲਾਡਾ ਦੇ ਅਧਿਕਾਰੀ ਇਸ ਕਲੋਨੀ ਦੇ ਅਗੇਂਸਟ ਐਕਸ਼ਨ ਲੈਂਦੇ ਨੇ ਜਾਂ ਨਹੀਂ। ਹੋਰ ਵੀ ਕਲੋਨੀਆਂ ਬਹੁਤ ਸਾਰੀਆਂ ਨੇ ਜਿਹੜੀਆਂ ਇਲੀਗਲ ਨੇ, ਉਹਨਾਂ ਦੀ ਵੀ ਸਟੋਰੀ ਤੁਹਾਡੇ ਲੈ ਕੇ ਬਹੁਤ ਜਲਦ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਜੁੜੇ ਰਹੋ ਲੁਧਿਆਣਾ ਪ੍ਰਾਈਮ ਦੇ ਨਾਲ।